ਫਗਵਾੜਾ ਸ਼ਹਿਰ ਵਿੱਚ ਆਏ ਦਿਨ ਹੀ ਲੁੱਟ-ਖੋਹ ਅਤੇ ਚੋਰੀ ਜਿਹੀਆਂ ਵਾਰਦਾਤਾਂ ਆਮ ਜਿਹੀ ਗੱਲ ਹੋ ਗਈ ਹੈ ਤੇ ਇਹ ਵਾਰਦਾਤਾਂ ਪੁਲਿਸ ਸੁਰੱਖਿਆ ਪ੍ਰਬੰਧਾਂ ਤੇ ਸਵਾਲੀਆ ਨਿਸ਼ਾਨ ਖੜੇ ਕਰ ਰਹੀਆਂ ਹਨ। ਅਜਿਹਾ ਹੀ ਲੁੱਟ ਦਾ ਇੱਕ ਹੋਰ ਮਾਮਲਾ ਸਾਹਮਣੇ ਆਇਆ ਹੈ ਸੈਂਟਰਲ ਟਾਊਨ ਫਗਵਾੜਾ ਵਿਖੇ, ਜਿੱਥੇ ਕਿ ਮੋਟਰਸਾਈਕਲ ਸਵਾਰ ਦੋ ਲੁਟੇਰੇ ਦਵਾਈ ਲੈ ਕੇ ਪੈਦਲ ਹੀ ਘਰ ਜਾ ਰਹੀ ਇੱਕ ਬਜ਼ੁਰਗ ਮਹਿਲਾ ਦਾ ਪਰਸ ਝਪਟ ਕੇ ਫਰਾਰ ਹੋ ਗਏ। ਇੱਥੇ ਦੱਸ ਦਈਏ ਕਿ ਇਸ ਘਟਨਾ ਦੌਰਾਨ ਬਜ਼ੁਰਗ ਮਹਿਲਾ ਦੇ ਡਿੱਗਣ ਨਾਲ ਸੱਟਾਂ ਵੀ ਲੱਗੀਆਂ। ਜ਼ਿਕਰਯੋਗ ਹੈ ਕਿ ਉਕਤ ਵਾਰਦਾਤ ਦੀ ਇੱਕ ਸੀਸੀਟੀਵੀ ਵੀ ਸਾਹਮਣੇ ਆਈ ਹੈ। ਇਸ ਸੰਬੰਧੀ ਪੀੜਤ ਬਜ਼ੁਰਗ ਮਾਤਾ ਦੇ ਬੇਟੇ ਰਾਜੀਵ ਕੁਮਾਰ ਨੇ ਦੱਸਿਆ ਕਿ ਉਸ ਦੀ ਮਾਤਾ ਘਰੋਂ ਦਵਾਈ ਲੈਣ ਲਈ ਗਈ ਸੀ ਤੇ ਇਸ ਦੌਰਾਨ ਮੋਟਰਸਾਈਕਲ ਸਵਾਰ ਦੋ ਲੁਟੇਰੇ ਉਹਨਾਂ ਦੀ ਮਾਤਾ ਦਾ ਪਰਸ ਝਪਟ ਕੇ ਫਰਾਰ ਹੋ ਗਏ। ਉਹਨਾਂ ਦੱਸਿਆ ਕਿ ਉਸ ਦੀ ਮਾਤਾ ਦੇ ਪਰਸ ਵਿੱਚ 4000 ਰੁਪਏ ਸਨ, ਜਿਸ ਬਾਰੇ ਉਹਨਾਂ ਫਗਵਾੜਾ ਪੁਲਿਸ ਨੂੰ ਸੂਚਨਾ ਦੇ ਦਿੱਤੀ ਹੈ।
ਅੱਜ ਮੇਰੇ ਮਾਤਾ ਜੀ ਘਰੋਂ ਦਵਾਈ ਲੈਣ ਗਏ ਤੇ ਇੱਥੋਂ ਆਪਣੇ ਸੌਫਟ ਫੁੱਟ ਤੇ ਜਦੋਂ ਗਏ ਤੇ ਉਹਨਾਂ ਇੱਕ ਮੋਟਰਸਾਈਕਲ ਵਾਲੇ ਦੋ ਵਿਅਕਤੀਆਂ ਨੇ ਪਿੱਛਾ ਕਰਕੇ ਉਹਨਾਂ ਦਾ ਪਰਸ ਖੋਹ ਲਿਆ ਤੇ ਉਹਨਾਂ ਨੂੰ ਹਿੱਟ ਕੀਤਾ ਤੇ ਉਹ ਗਿਰ ਗਏ। ਉਹਨਾਂ ਦੇ ਸੱਟ ਵੀ ਲੱਗੀ ਹੈ ਤੇ ਮਤਲਬ ਉਹਨਾਂ ਦਾ ਪਰਸ ਖੋਹ ਕੇ ਨੱਠ ਗਏ ਨੇ ਉਹ।
ਸਰ ਸਰ, ਪਰਸ ਦੇ ਵਿੱਚ ਕੋਈ ਕੀਮਤੀ ਚੀਜ਼ ਜਾਂ ਕੋਈ ਕੈਸ਼ ਵਗੈਰਾ?
ਕੀਮਤੀ ਜੀ ਕੈਸ਼ ਵਿੱਚ 4000 ਰੁਪਇਆ ਸੀਗਾ ਜੀ, ਹੋਰ ਤਾਂ ਨਹੀਂ ਇੰਨਾ ਕੈਸ਼ ਸੀਗਾ ਜੀ।
ਅਤੇ ਕਿੰਨੇ ਕੁ ਵਜੇ ਹੋਇਆ ਹਾਦਸਾ ਇਹ ਸਰ?
ਇਹ ਅੱਧਾ ਕੁ ਘੰਟਾ ਪਹਿਲਾਂ ਸਮਝ ਲਓ।
ਸਰ, ਇਸ ਮਾਮਲੇ ਨੂੰ ਲੈ ਕੇ ਪੁਲਿਸ ਸ਼ਿਕਾਇਤ ਕੀਤੀ ਤੁਸੀਂ?
ਹਾਂਜੀ, ਇਹ ਪੁਲਿਸ ਵਾਲੇ ਆਏ ਆ ਜੀ, ਉਹ ਹੁਣ ਸਾਡੀ ਸ਼ਿਕਾਇਤ ਲੈ ਰਹੇ ਆ ਜੀ ਤੇ ਉਹ ਕਹਿੰਦੇ ਕਿ ਉਹ ਭਰੋਸਾ ਦਵਾਇਆ ਉਹਨਾਂ ਨੇ ਕਿ ਹੁਣ ਉਹ ਗਸ਼ਤ ਵਧਾਉਣਗੇ ਇੱਥੇ ਤੇ ਕਾਰਵਾਈ ਪ੍ਰੋਪਰ ਕਰਾਂਗੇ।
ਕੋਈ ਸਰ ਕੈਮਰਿਆਂ ਦੇ ਵਿੱਚ ਆਏ ਬੰਦੇ?
ਕੈਮਰੇ 'ਚ ਦੋ ਬੰਦੇ ਆਏ ਆ ਜੀ, ਬਾਕੀ ਫੋਨ ਨੰਬਰ, ਮੋਬਾਈਲ ਨੰਬਰ ਤਾਂ ਨਹੀਂ, ਮੋਟਰਸਾਈਕਲ ਨੰਬਰ ਤਾਂ ਨਹੀਂ ਆਇਆ ਉਹਨਾਂ ਦਾ, ਉਹ ਅਸੀਂ ਚੈੱਕ ਕਰ ਰਹੇ ਆ ਤੇ ਉਸ ਤੋਂ ਬਾਅਦ ਫਿਰ ਉਹਨਾਂ ਨੂੰ ਜੇ ਸਾਨੂੰ ਪਤਾ ਲੱਗਾ ਤਾਂ ਅਸੀਂ ਪੁਲਿਸ ਨੂੰ ਇਤਲਾਹ ਕਰਾਂਗੇ। ਵੈਸੇ ਪੁਲਿਸ ਵੀ ਛਾਣਬੀਣ ਕਰ ਰਹੀ ਹੈ।
ਉਧਰ ਇਸ ਵਾਰਦਾਤ ਤੋਂ ਬਾਅਦ ਮੌਕੇ ਤੇ ਪਹੁੰਚੇ ਪੀਸੀਆਰ ਮੁਲਾਜ਼ਮਾਂ ਦਾ ਕਹਿਣਾ ਹੈ ਕਿ ਪੁਲਿਸ ਵੱਲੋਂ ਇਸ ਮਾਮਲੇ ਸੰਬੰਧੀ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ।
ਮੈਂ ਐਸਆਈ ਅਮਰਜੀਤ ਕੁਮਾਰ ਗੱਲ ਕਰ ਰਿਹਾ ਤੁਹਾਨੂੰ ਤੇ ਪੀਸੀਆਰ ਤੋਂ। ਇਤਲਾਹ ਮਿਲੀ ਕੰਟਰੋਲ ਤੋਂ ਵੀ ਕੋਈ ਔਰਤ ਕੋਲੋਂ ਦੋ ਨੌਜਵਾਨ ਪਰਸ ਖੋਹ ਕੇ ਲੈ ਗਏ ਆ ਤੇ ਸੈਂਟਰ ਟਾਊਨ ਮੰਡੀ ਰੋਡ 'ਤੇ ਅਸੀਂ ਆਏ ਆ, ਮੌਕਾ ਦੇਖਿਆ ਤੇ ਕੈਮਰੇ ਚੈੱਕ ਕਰ ਰਹੇ ਆ ਨਾਲੇ ਤੇ ਭਾਲ ਕਰ ਰਹੇ ਆ ਉਹਨਾਂ ਨੂੰ ਦੋਸ਼ੀਆਂ ਨੂੰ।
ਸਰ, ਕੋਈ ਕੈਮਰਿਆਂ ਦੇ ਵਿੱਚ ਬੰਦੇ ਆਏ ਆ?
ਹਾਂਜੀ, ਕੈਮਰੇ 'ਚ ਆਏ ਆ ਬੰਦੇ।
ਕਿੰਨੇ ਵਿਅਕਤੀ ਆਏ ਸਰ?
ਦੋ ਵਿਅਕਤੀ ਆਏ ਆ।
ਦੋ ਵਿਅਕਤੀ ਮੂੰਹ ਵਗੈਰਾ ਲਪੇਟੇ ਹੋਏ ਸੀ ਜਾਂ ਕਿੱਦਾਂ?
ਹਾਂਜੀ। ਨਹੀਂ ਜੀ, ਮੂੰਹ ਖੁੱਲ੍ਹੇ ਹੀ ਉਹਨਾਂ ਦੇ।
ਕੋਈ ਨੰਬਰ ਵਗੈਰਾ ਕੋਈ ਮੋਟਰਸਾਈਕਲ ਦਾ?
ਨੰਬਰ ਕਲੀਅਰ ਨਹੀਂ ਹੋ ਰਿਹਾ।
ਅਤੇ ਕੀ ਕਾਰਵਾਈ ਵਗੈਰਾ ਕਰ ਰਹੇ ਸਰ?
ਤੇ ਇਹਨਾਂ ਨੂੰ ਥਾਣੇ ਭੇਜਦੇ ਹਾਂ ਇਤਲਾਹ ਦੇਣ ਵਾਸਤੇ ਤੇ ਬਾਕੀ ਕੈਮਰੇ ਚੈੱਕ ਕਰਦੇ ਆ, ਉਹਨਾਂ ਖਿਲਾਫ ਕਾਰਵਾਈ ਕਰਦੇ ਆ।